ਸਵਾਗਤ ਆ ਮਿੱਤਰੋ, ਅੱਜ ਲਾਹ ਦੇਣੇ ਆ ਤੁਹਾਡੇ ਆਪਾਂ ਸਾਰੇ ਲਾਂਭੇ। ਅੱਜ ਆਪਾਂ ਤੁਹਾਨੂੰ ਦਿਖਾਉਣ ਲੱਗੇ ਆ ਇੱਕ ਨਗੀਨਾ। ਨਗੀਨਾ ਕਾਹਦਾ, ਬਰੀਡ ਦੇ ਵਿੱਚ ਤੇ ਦੁੱਧ ਕੁਆਲਿਟੀ ਦੇ ਵਿੱਚ ਪੂਰਾ ਵਾ। ਮੱਝ ਦੀ ਜਿਹੜੀ ਕੁਆਲਿਟੀ ਆ ਝੋਟੀ ਦੀ, ਉਹਦੇ ਪੱਖੋਂ ਕੋਈ ਕਮੀ ਨਹੀਂ। ਥਣ ਲੇਵਾ ਤੁਹਾਨੂੰ ਆਪਾਂ ਇੱਕ ਵਾਰੀ ਫੇਰ ਦਿਖਾ ਦਿੰਦੇ ਆ, ਚਾਰੇ ਥਣ ਗਿੱਠ ਗਿੱਠ ਦੀ ਵਿੱਥ ਦੇ ਉੱਤੇ ਪਏ ਆ।
ਉਹ ਆਪਾਂ ਸਾਰੀ
ਗੱਲਬਾਤ ਹੀ ਅੱਜ ਕਰ ਲੈਣੀ ਬਾਈ ਹੁਣਾਂ ਨਾਲ ਵੀ ਕਿਹੜੀ ਉਹ ਮੱਝ ਆ ਇਹਨਾਂ ਨੇ ਵੇਚਣੀ ਆ ਆਪਦੇ ਫਾਰਮ ਦੇ ਵਿੱਚੋਂ, ਤੇ ਉਹ ਕਿੰਨਾ ਦੁੱਧ ਦਾ ਰਿਕਾਰਡ ਆ, ਕੀ ਹਿਸਾਬ ਕਿਤਾਬ ਆ, ਸਾਰੀ ਗੱਲ ਕਰਾਂਗੇ ਆਪਾਂ। ਸਵਾਗਤ ਆ ਬਾਈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ।
ਸਤਿ ਸ਼੍ਰੀ ਅਕਾਲ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਪਹਿਲਾਂ ਤਾਂ ਵੀਰੇ ਤੁਹਾਡਾ ਜਿਹੜਾ ਕਾਰੋਬਾਰ ਦੀ ਆਪਾਂ ਗੱਲ ਕਰਦੇ ਯਾਰ, ਸ਼ੈੱਡ ਸ਼ੁੱਡ ਤੁਹਾਡਾ ਬਹੁਤ ਸੋਹਣਾ ਪਾਇਆ ਜਿਵੇਂ ਆਹ, ਤੇ ਆਮ ਤੌਰ ਤੇ ਟੀਨਾਂ ਹੀ ਪਾਈਆਂ ਹੁੰਦੀਆਂ ਸਾਰਿਆਂ ਦੇ, ਇਹਦਾ ਕੀ ਕਾਰਨ ਆ ਜੀ?
ਹਾਂ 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 ਵੀਰੇ। ਨਹੀਂ ਵੀਰੇ, ਠੰਡਾ ਠੰਡਾ ਰਹਿੰਦਾ ਵੀਰੇ ਬਹੁਤ ਜ਼ਿਆਦੇ।
ਠੰਡਾ ਰਹਿੰਦਾ ਗਰਮੀ ਗੁਰਮੀ ਚ
ਟੀਨਾਂ ਹਾਂ ਤਪਦੀਆਂ ਬਹੁਤ ਜ਼ਿਆਦਾ। ਹੁਣ ਇੱਥੇ ਹਵਾ ਸਰਕਲ ਹੁੰਦੀ ਆ, ਆਰਾਮ ਕਰਦੇ ਬਹੁਤ ਪਸ਼ੂ, ਤਪਦਾ ਨਹੀਂ, ਬਹੁਤ ਫਰਕ ਪੈਂਦਾ।
ਨਹੀਂ ਤਪਦਾ ਨਹੀਂ ਹਨਾ ਇਹ। ਹਾਂ, ਤੇ ਇੱਕ ਜਿਹੜੀ ਬਾਈ ਆਪਾਂ ਹੁਣ ਨਵੇਂ ਫਾਰਮ ਦੀ ਤੁਸੀਂ ਸ਼ੁਰੂਆਤ ਕਰਨ ਜਾ ਰਹੇ ਹੋ, ਚਲੋ ਵਧੀਆ ਗੱਲ ਆ।
ਹਾਂਜੀ ਹਾਂਜੀ।
ਤੇ ਇੱਕ ਝੋਟੀ ਜਿਹੜੀ ਹੈ ਸੇਲ ਆ ਤੁਹਾਡੇ ਕੋਲੇ ਹਨਾ, ਤੇ ਉਹ ਜਿਹੜੀ ਖੁਰਨੀ ਬਣਾਈ ਆ, ਖੁਰਨੀ ਦਾ ਕੀ ਸਿਸਟਮ ਆ ਯਾਰ, ਬੜੀ ਨੀਵੀਂ ਜੀ ਬਣਾਈ ਉਹ।
ਹਾਂਜੀ ਹਾਂਜੀ। ਨੀਵੀਂ ਵੀਰੇ, ਹੁਣ ਇਹ ਸਿਸਟਮ ਆ ਵੀ ਗਾਈਆਂ ਵਾਸਤੇ ਵੈਸੇ ਇਹੀ ਜ਼ਿਆਦਾ ਬਿਹਤਰ ਰਹਿੰਦੀ ਆ। ਬਹੁਤ ਵਧੀਆ ਪਸ਼ੂ ਇਹਦੇ ਚ ਤੰਦਰੁਸਤ ਰਹਿੰਦਾ, ਜੇ ਨੀਵੇਂ ਹੋ ਕੇ ਧੌਣ ਲੰਮੀ ਕਰਕੇ ਪੱਠੇ ਖਾਣਗੇ ਨਾ, ਚੰਗੀ ਗੱਲ ਆ।
ਠੀਕ ਹੈ ਜੀ, ਚੰਗੀ ਆਰਡਰ ਦੀ ਕੁਆਲਿਟੀ ਵਧੀਆ ਬਣਦੀ ਪਿੱਛੇ ਨੂੰ ਹਨਾ ਜੀ।
ਹਾਂਜੀ ਹਾਂ, ਕੁਆਲਿਟੀ ਵਧੀਆ ਬਣਦੀ ਆ ਤੇ ਬਾਕੀ ਵੈਸੇ ਵੀ ਪਸ਼ੂ ਠੀਕ ਆ, ਖੁਸ਼ ਹੋ ਕੇ ਖਾਂਦਾ ਥੱਲਿਓਂ।
ਹਾਂ।
ਜਿਵੇਂ ਕਿ ਆਮ ਪਹਿਲੋਂ ਆਪਣੇ ਪਸ਼ੂ ਚਾਰਦੇ ਸੀ ਬਜ਼ੁਰਗ, ਮਤਲਬ ਥੱਲਿਓਂ ਚਰਦੇ ਸੀ ਨਾ ਪਸ਼ੂ, ਘਾਹ ਥੱਲਿਓਂ ਵਗੈਰਾ, ਪਸ਼ੂ ਵਧੀਆ ਤੰਦਰੁਸਤ ਰਹਿੰਦੇ, ਪਹਿਲੋਂ ਕੋਈ ਇਦਾਂ ਦੀਆਂ ਦਿੱਕਤਾਂ ਨਹੀਂ ਹੁੰਦੀਆਂ ਸੀ।
ਹੂੰ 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 ਹੂੰ
ਹੁਣ ਉਹ ਚੀਜ਼ ਯਾਨੀ ਕਿ ਫਾਰਮ ਦੇ ਵਿੱਚ ਚੱਲ ਰਹੀ ਹੈ ਵੀ ਜੇ ਆਪਾਂ ਉਸ ਤਰ੍ਹਾਂ।
ਹੂੰ। ਚਲੋ ਆਪਣੇ ਮਾਹਰਾਂ ਦਾ ਵੀ ਦੱਸਣਾ ਵੀ ਖੁਰਨੀ ਨੀਵੀਂ ਹੋਊ ਤਾਂ ਜਿਹੜੀ ਆਰਡਰ ਦੀ ਕੁਆਲਿਟੀ ਆ ਪਿੱਛੇ ਨੂੰ ਹੋਊਗੀ, ਥਣ ਲੇਵਾ ਸਾਫ਼ ਹੋਊਗਾ ਪਸ਼ੂ ਦਾ।
ਹਾਂ ਹਾਂ ਹਾਂ, ਸਾਫ ਹੋਊਗਾ।
ਤੇ ਜੇ ਆਪਾਂ ਕਰਮ ਵਾਲੀ ਦੀ ਗੱਲ ਕਰਕੇ ਬਾਈ, ਇਹ ਝੋਟੀ ਸੇਲ ਲਈ ਹਨਾ, ਸ਼ਕੀਨੀ ਸ਼ਕੂਨੀ ਬਹੁਤ ਆ ਬਾਈ ਇਹਦੇ ਵਿੱਚ ਯਾਰ, ਹੈ ਸ਼ੋਅ ਸ਼ਾਹ ਚ ਨਹੀਂ ਪਾਈ ਕਦੇ।
ਹਾਂਜੀ, ਸੇਲ ਲਈ ਵੀਰੇ। ਹਾਂ, ਸ਼ਕੀਨੀ ਤਾਂ ਬਾਈ ਬਿਊਟੀ ਤਾਂ ਬੜੀ ਜ਼ਿਆਦਾ ਝੋਟੀ ਦੀ, ਬਹੁਤ ਬਿਊਟੀ ਚੰਗੀ ਆ। ਨਹੀਂ ਵੀਰੇ, ਮੈਂ ਕਲਾਪਾ ਬੰਦਾ ਯਾਰ, ਮੇਥੋਂ ਤਾਂ ਜਾਏ ਨਹੀਂ ਗਿਆ ਕਲਾਪਾ ਪਸ਼ੂਆਂ 'ਚ। ਬਾਕੀ ਮੇਰਾ ਖੇਤੀ ਦਾ ਕੰਮ, ਦੁੱਧ ਦਾ ਤੈਨੂੰ ਪਤਾ ਕੰਮ ਕਰਕੇ ਨਾ ਕਲਾਪੇ ਤੋਂ ਬਹੁਤ ਔਖਾ, ਇਹ ਤਾਂ ਦੋ ਤਿੰਨ ਬੰਦਿਆਂ ਦਾ ਕੰਮ ਕਰਕੇ ਆ।
ਹੂੰ ਹੂੰ ਹੂੰ। ਤੇ ਪਿਓਰ ਨੀਲੀ ਰਾਵੀ ਚ ਆਉਂਦੀ ਇਹ ਹਨਾ, ਬੱਗੀ ਨਾਸ ਆ, ਅੱਖਾਂ ਚਿੱਟੀਆਂ ਹਨਾ ਜੀਭ ਵੀ ਗੁਲਾਬੀ ਦਿਖਾਇਓ ਮਾੜੀ ਜੀ, ਖੋਲੂਗੀ?
ਹੂੰ। ਹਾਂਜੀ ਹਾਂਜੀ, ਪਿਓਰ ਨੀਲੀ। ਬਾਕੀ ਨਾ ਜੀਭ ਵੀ ਗੁਲਾਬੀ ਹੈ ਵੀਰੇ ਇਹਦੀ। ਹਾਂਜੀ ਹਾਂ ਹਾਂ, ਖੋਲੋ ਖੋਲੋ।
ਹਾਂ, ਜੀਭ ਵੀ ਗੁਲਾਬੀ ਆ, ਤੁਸੀਂ ਬਾਈ ਵੇਖ ਸਕਦੇ ਹੋ। ਤੇ ਬਾਈ ਕਰਮ ਵਾਲੀ ਇਹ ਹੁਣ ਆਪਣੀ ਕਿਹੜੇ ਸੂਏ ਆਈ ਇਹ?
ਇਹ ਦੂਜੇ ਸੂਏ ਸੂਣਾ ਜੀ ਇਹਨੇ, ਤਿਆਰ ਆ ਬਸ।
ਦੂਜੇ ਸੂਏ ਲਈ ਤਿਆਰ ਆ ਹਨਾ।
ਹਾਂਜੀ ਹਾਂਜੀ।
ਤੇ ਥਣ ਲੇਵਾ ਬਹੁਤ ਸਾਫ਼ ਲੱਗਿਆ ਮਿੱਤਰੋ, ਤੁਸੀਂ ਦੇਖ ਸਕਦੇ ਹੋ ਨਾ, ਥਣ ਜਿਹੜਾ ਪੂਰਾ ਐਨ ਵਧੀਆ ਲੱਗਿਆ ਵਾ, ਨਾ ਕੋਈ ਥਣ ਲੰਮਾ ਨਾ ਛੋਟਾ ਲੱਗਿਆ, ਪੂਰਾ ਵਧੀਆ ਇਹਨੂੰ ਥਣ ਲੇਵਾ ਲੱਗਿਆ ਵਾ। ਜਿਹੜੀ ਕੱਟ ਕੰਡੀਸ਼ਨ ਆ ਬਾਈ, ਜਿਵੇਂ ਰੰਗ ਭਰੇ ਹੁੰਦੇ ਆ ਮੂੰਹ ਤੇ ਤੇ ਪੈਰਾਂ ਤੇ, ਪੈਰ ਵੀ ਪੂਰੇ ਜਿਹੜੇ ਚਾਰ ਹੈਗੇ ਆ ਉਹ ਪੰਜ ਕਲਿਆਣ ਚ ਹੀ ਆ ਜਾਂਦੀ, ਪੂਛ ਵੀ ਪੂਰੀ ਲੰਮੀ ਆ, ਜਾਣੀ ਦੀ ਪਿਓਰ ਨੀਲੀ ਰਾਵੀ ਚ ਆ ਗਈ ਆ। ਤੇ ਬਾਈ ਪਿਛਲੇ ਸੂਏ ਨੇ ਕਿੰਨਾ ਦੁੱਧ ਦਿੱਤਾ ਪਹਿਲੇ ਸੂਏ?
ਇਹਨੇ ਵੀਰੇ 12.5 ਆਰਾਮ ਨਾਲ ਦਿੱਤਾ ਪਹਿਲੇ ਸੂਏ, ਨਾਰਮਲ ਜੀ ਸੇਵਾ ਤੇ। ਹਾਂ, ਨਾਰਮਲ ਸੇਵਾ ਤੇ।
ਨਾਰਮਲ ਸੇਵਾ ਤੇ।
ਜੇ ਪੂਰਾ ਸੇਵਾ ਕਰੜੀ ਵੀ ਕਰਦੀ ਨੇ ਤੇ 13 ਤੋਂ ਟੱਪਣਾ ਸੀ।
ਹਾਂ
ਹਾਂਜੀ, ਯਾਨੀ ਕਿ ਥੋੜੀ ਨਾਰਮਲ ਪਸ਼ੂ ਜ਼ਿਆਦਾ ਕਰਕੇ ਸੇਵਾ ਥੋੜੀ ਨਾਰਮਲ ਹੀ ਰਹਿੰਦੀ ਹੈ, ਮੈਂ ਤੁਹਾਨੂੰ ਕਹਿ ਦਿਆਂ।
ਹਾਂ,
ਬਾਹਲਾ ਇਕੱਲੇ ਤੇ ਗੌਰ ਨਹੀਂ ਹੁੰਦੀ ਗੀ।
ਹੂੰ।
ਹਾਂਜੀ ਹਾਂਜੀ।
ਤੇ ਆਪ ਇਹ ਕਿਹੜੇ ਸੀਮਨ ਦੀ ਬਾਈ, ਪਤਾ ਇਹਦੇ ਬਾਰੇ?
ਇਹ ਹਾਂਜੀ ਹਾਂ ਪਤਾ, ਇਹ ਬਾਬਰ 2 ਦੀ ਧੀ ਹੈ ਜੀ।
ਬਾਬਰ 2 ਦੀ ਧੀ ਆ ਮਿੱਤਰੋ, ਬਹੁਤ ਸੁਨੱਖੇ ਉਹਦੇ ਰਿਜ਼ਲਟ ਆਏ ਬਾਬਰ 2 ਦੇ, ਤੇ ਦੁੱਧ ਪੱਖੋਂ ਤੁਹਾਨੂੰ ਪਤਾ ਹੀ ਆ ਉਹਦੇ ਜਿਹੜੇ ਸੁਨੱਖੇ ਰਿਜ਼ਲਟ ਆ।
ਹਾਂਜੀ ਹਾਂਜੀ।
ਤੇ ਬਰੀਡ ਬਣਾਉਣੀ ਇੱਕ ਵੱਡੀ ਗੱਲ ਹੁੰਦੀ ਬਾਈ। ਗਾਂ ਦਾ ਕਿਹੜਾ ਸੀਮਨ ਲੱਗਿਆ ਹੁਣ?
ਇਹਦੇ ਵੀਰੇ ਲਾਹੌਰੀ ਦਾ ਲੱਗਾ ਜੀ।
ਲਾਹੌਰੀ ਦਾ।
ਹਾਂਜੀ ਹਾਂਜੀ।
ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਗਈ ਆ ਮਿੱਤਰੋ। ਬਾਬਰ 2 ਦੀ ਇਹ ਜਿਹੜੀ ਝੋਟੀ ਆਪ ਆ ਤੇ ਗਾਂ ਇਹਦੇ ਲਾਹੌਰੀ ਦਾ ਸੀਮਨ ਲੱਗਿਆ। ਨੀਲੀ ਰਾਵੀ ਵਾਲੇ ਚਾਹਵਾਨ ਜਿਹੜੇ ਨੰਬਰ ਕਰ ਲਓ ਨੋਟ ਬਾਈ ਉਹਨਾਂ ਦਾ ਤੇ ਫੋਨ ਕਰ ਲਿਓ, ਤੇ ਰੇਟ ਵੀ ਆਪਾਂ ਫੋਨ ਤੇ ਹੀ ਕਰਾਂਗੇ, ਕਿਉਂਕਿ ਦੁੱਧ ਦੇ ਇਹ ਵੀ ਰਿਕਾਰਡ ਤੋੜੂਗੀ ਤੇ ਗਾਂ ਜਿਹੜਾ ਇਹਦਾ ਬੱਚਾ ਆਊਗਾ, ਚਾਹੇ ਉਹ ਮੇਲ ਆ ਜੇ ਤੇ ਚਾਹੇ ਫੀਮੇਲ ਆ ਜੇ, ਸ਼ੌਕੀਨੀ ਪੱਖੋਂ ਪੂਰਾ ਜਾਣੀ ਦੀ ਕੋਕਾ ਹੀ ਆਊਗਾ। ਸਿੰਗ ਸੁੰਗ ਇਹਦੇ ਤੁਸੀਂ ਦੇਖ ਸਕਦੇ ਹੋ ਝੋਟੀ ਦੇ। ਤੇ ਬਾਈ ਜਿਹੜਾ ਆਪਾਂ ਰੇਟ ਹਨਾ, ਆਪਣੇ ਬਾਹਲੇ ਦਰਸ਼ਕਾਂ ਦੀ ਮੰਗ ਇਹੀ ਹੁੰਦੀ ਆ ਵੀ ਜਿਹੜਾ ਪਸ਼ੂਆਂ ਦਾ ਰੇਟ ਆ ਹਨਾ, ਤੁਸੀਂ ਵੀ ਫੋਨ ਤੇ ਹੀ ਕਰਿਆ ਕਰੋ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਤੇ ਆਪਾਂ ਫੋਨ ਤੇ ਕਰਦੇ ਹਾਂ।
ਹਾਂਜੀ, ਫੋਨ ਤੇ ਕਰਦੇ ਹਾਂ।
ਹਾਂਜੀ, ਦੱਸੋ ਜੀ ਫਿਰ।
ਆਪਣਾ 155 ਜੀ।
1,55,000 ਤੁਸੀਂ ਇਹਦਾ ਜਾਣੀ ਦੀ ਡਿਮਾਂਡ ਕਰਦੇ ਆ।
ਹਾਂਜੀ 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 ਵੀਰੇ, ਪਰ ਰੇਟ ਆਵਾਂ ਵੀ ਮਾਨਤਾਨ ਜਿਹੜੇ ਬੰਦੇ ਨੂੰ ਇਹਦੇ ਬਾਰੇ ਪਤਾ ਵਾ ਬਰੀਡ ਬਾਰੇ ਵੀ ਇਹ ਨਸਲ ਕਿੰਨੀ ਵਧੀਆ, ਬਹੁਤ ਔਖੀ ਬਣਾਉਣੀ ਨਸਲ ਤਾਂ।
ਹੂੰ ਹੂੰ।
ਪਰ ਫੋਨ ਮੇਰਾ ਵੀਰ ਉਹੀ ਲਾਉਣ ਜਿਹੜੇ ਬੰਦੇ ਰੇਟ ਦੇ ਨੇੜੇ ਤੇੜੇ ਹੋਣ, ਤੇ ਬਾਕੀ ਡਿਟੇਲ ਜਿੰਨੀ ਵੀ ਇਹਦੇ ਵਿੱਚ ਦੱਸੀ ਹੋਈ ਦੁਬਾਰੇ ਰਿਪੀਟ ਕਰਨ ਦੀ ਕੋਸ਼ਿਸ਼ ਨਾ ਕਰਾਉਣ ਮੈਥੋਂ, ਵੀ ਜਾਣੀ ਕਿ ਵੀ ਉਹ ਸਾਰਾ ਕੁਝ ਦੱਸਿਆ ਹੋਇਆ ਵੀਡੀਓ ਦੇ ਵਿੱਚ।
ਹੂੰ। ਹਾਂ ਹਾਂ।
ਵਾਰ-ਵਾਰ ਇਹ ਗੱਲ ਨਾ ਹੋਵੇ ਵੀ ਕੀ ਇਹਦਾ ਆਹ ਰਿਕਾਰਡ ਆ, ਉਹ ਰਿਕਾਰਡ ਆ, ਸਾਰਾ ਕੁਝ ਇਹਦੇ ਵਿੱਚ ਹੁਣ ਆਪਾਂ ਦੱਸਤਾ ਵਾ।
ਹੂੰ।
ਪਰ ਰੇਟ ਆਪਣਾ ਮਾਨਤਾਨ ਹੋ ਜਾਊਗਾ, ਪਰ ਉਹ ਵੀ ਥੋੜਾ ਜਿਹਾ ਰੱਖਣ ਬਰੀਡ ਦੇ ਹਿਸਾਬ ਨਾਲ, ਆਪਦੇ ਹਿਸਾਬ ਨਾਲ ਵੀ ਹਾਂ ਇਹ ਚੀਜ਼ ਹੈਗੀ ਆ।
ਹੂੰ। ਹਾਂ। ਹੂੰ।
ਐਂ ਨਾ ਹੋਵੇ ਵੀ ਦੂਜੀਆਂ ਮੱਝਾਂ ਵਾਂਗੂ ਵੀ ਇੰਨੇ ਲੈ ਲਾ ਤੇ ਬਾਈ ਇੰਨੇ ਲੈ ਲਾ, ਉਹ ਗੱਲ ਗਲਤ ਹੋ ਜਾਂਦੀ।
ਹਾਂ ਮਿੱਤਰੋ, ਜਿਹੜੇ ਪਰਖਣ ਵਾਲੇ ਬੰਦੇ ਹੁੰਦੇ ਨਾ, ਜਿਨ੍ਹਾਂ ਨੇ ਅੱਖ ਪਰਖਣੀ ਹੁੰਦੀ, ਉਹਦਾ ਕਬੂਤਰ ਦੀ ਅੱਖ ਦੇਖ ਕੇ ਦੱਸ ਦਿੰਦੇ ਵੀ ਆ ਧੰਨੇ ਵਾਲੇ ਆ, ਹਜ਼ਾਰ ਵਾਲੇ ਆ, ਜਾਂ ਆਹ ਕਿਹੜੇ ਆ, ਉੱਡਣਗੇ ਕਿੰਨਾ। ਤੇ ਇਹ ਤਾਂ ਫੇਰ ਵੀ ਤੁਹਾਡੇ ਮੂਹਰੇ ਏਡੀ ਮੱਝ ਆ, ਜਿਹੜੇ ਜਣ ਦੀ ਬਰੀਡ ਤੇ ਕੰਮ ਕਰਦੇ ਉਹਨਾਂ ਨੇ ਦੇਖਣ ਸਾਰ ਹੀ ਪਤਾ ਲੱਗ ਜਾਣਾ ਬਈ ਪਿੰਡਾ ਪੁੰਡਾ ਇਹਦਾ ਬਾਈ ਸੀਲ ਸੂਲ ਕਿਵੇਂ ਇਹ ਦੱਸਦੇ, ਪਤਲੇ ਪੂਰੇ ਪਿੰਡੇ ਦੀ ਆ ਕਿਵੇਂ ਆ?
ਸੀਲ ਤਾਂ ਵੀਰੇ ਵਾਧੂ ਪਤਲੇ ਪਿੰਡੇ ਦੀ, ਲੈ ਆਹ ਦੇਖ ਲੈ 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 ਲੈ, ਬਾਹਲੀ ਪਤਲੇ ਪਿੰਡੇ।
ਹਾਂ, ਪਤਲੇ ਪਿੰਡੇ ਦੀ ਮਿੱਤਰੋ ਪੂਰੀ ਇਹ ਸੀਲ ਸੂਲ ਪੂਰੀ ਆ, ਜਿਵੇਂ ਮਰਜ਼ੀ ਬਾਈ ਜਾਂਦਾ ਚੋਈ ਚੱਲਿਓ। ਲੰਮਾ ਸਮਾਂ ਦੁੱਧ ਦਊਗੀ।
ਹਾਂਜੀ ਹਾਂਜੀ, ਲੰਮਾ ਵੀਰੇ, ਇਹਨੇ 10 ਮਹੀਨੇ ਦਾ ਦਿੱਤਾ ਪਹਿਲੇ ਸੂਏ, ਪੂਰੇ 10 ਮਹੀਨੇ।
ਵਾਹ ਜੀ ਵਾਹ। ਹੂੰ।
ਹਾਂ।
ਠੀਕ ਆ। ਤੇ ਮਿੱਤਰੋ ਬਾਈ ਨੇ ਡਿਟੇਲ ਵੀ ਪੂਰੀ ਦੱਸਤੀ ਆ। ਤੇ ਬਾਈ ਜੀ ਆਪਣਾ ਪਿੰਡ ਦੱਸ ਦਿਓ ਜੀ ਇੱਕ ਵਾਰੀ।
ਪਿੰਡ ਵੀ ਜੀ ਚੂੜ ਚੱਕ, ਜ਼ਿਲ੍ਹਾ ਮੋਗਾ ਜੀ।
ਹੂੰ। ਠੀਕ ਹੈ ਜੀ।
ਹਾਂਜੀ, ਤਹਿਸੀਲ ਵੀ ਮੋਗਾ ਹੀ ਆ, ਤੇ ਆਪਣਾ ਜਿਹੜਾ ਨਵੇਂ ਚੂੜ ਚੱਕ ਰੋਡ ਦੇ ਉੱਤੇ ਨਾਕਾ ਵਾ, ਉੱਥੋਂ ਮੁੜ ਕੇ ਆਪਣਾ 4 ਕਿਲੋਮੀਟਰ ਪਿੰਡ ਆ ਜੀ।
ਹਾਂਜੀ, ਫੋਨ ਨੰਬਰ ਬੋਲ ਦਿਓ ਵੀਰ ਜੀ।
ਹਾਂਜੀ, 99880 40344 ਜੀ।
ਹਾਂਜੀ। ਠੀਕ ਆ ਮਿੱਤਰੋ, ਫੋਨ ਨੰਬਰ ਵੀ ਬਾਈ ਨੇ ਤੇ ਰੇਟ ਆਪਾਂ ਸਾਰਾ ਜਣੇ ਦੀ ਵੀਡੀਓ ਦੇ ਵਿੱਚ ਕਰਤਾ ਜਿਵੇਂ ਆਪਣੇ ਦਰਸ਼ਕਾਂ ਦੀ ਮੰਗ ਸੀਗੀ। ਤੇ ਹੁਣ ਬਾਈ ਕਹਿੰਦਾ ਵੀ ਡਿਟੇਲ ਵੀ ਆਪਾਂ ਦਿੱਤੀ, ਰੇਟ ਵੀ ਦੱਸਤਾ। ਤੇ ਮੱਝ ਦੀ ਜਿਹੜੀ ਕੁਆਲਿਟੀ ਆ ਝੋਟੀ ਦੀ, ਉਹਦੇ ਪੱਖੋਂ ਕੋਈ ਕਮੀ ਨਹੀਂ। ਥਣ ਲੇਵਾ ਤੁਹਾਨੂੰ ਆਪਾਂ ਇੱਕ ਵਾਰੀ ਫੇਰ ਦਿਖਾ ਦਿੰਦੇ ਆ। ਚਾਰੇ ਥਣ ਗਿੱਠ ਗਿੱਠ ਦੀ ਵਿੱਥ ਦੇ ਉੱਤੇ ਪਏ ਆ। ਤੇ ਫੋਨ ਬਾਈਆਂ ਦਾ ਵੀ ਉਹੀ ਕਰਿਓ ਜਿਹੜੇ ਬਰੀਡ ਬਾਰੇ ਜਾਣਕਾਰੀ ਰੱਖਦੇ ਆ ਜਾਂ ਆਪਦੇ ਘਰੇ ਚੰਗੀ ਬਰੀਡ ਬਣਾਉਣਾ ਚਾਹੁੰਦੇ ਆ। ਸ਼ੌਕੀਨ ਬੰਦਿਆਂ ਲਈ ਇਹ ਝੋਟੀ ਆ। ਤੇ ਜਿਉਂਦੇ ਵਸਦੇ ਰਹੋ ਮਿੱਤਰੋ। ਬਾਕੀ ਬਾਈ ਹੁਣਾਂ ਦੀ ਮਿਹਨਤ ਆ, ਕਿਉਂਕਿ ਬਰੀਡ ਬਣਾਉਣ ਨੂੰ ਬਾਈ ਕਈ ਸਾਲ ਲੱਗ ਜਾਂਦੇ ਆ ਹਨਾ। 3-4 ਸਾਲ ਦੀ ਹੋ ਕੇ ਜਾਣੀ ਦੀ ਮੱਝ ਤਿਆਰ ਹੁੰਦੀ, ਗਾਂਹ ਜਾ ਕੇ ਹਨਾ ਦੁੱਧ ਤੇ ਆਉਂਦੀ ਆ, ਫਿਰ ਦੂਜੇ ਸੂਏ ਜਾ ਕੇ ਅਸਲੀ ਤਾਂ ਮੱਝ ਉਹ ਬਣਦੀ ਆ। ਤੇ ਬਰੀਡ ਤਿਆਰ ਕਰਨ ਨੂੰ ਬਹੁਤ ਟਾਈਮ ਲੱਗ ਜਾਂਦਾ ਮਿੱਤਰੋ। ਬਰੀਡ ਦਾ ਹੀ ਮੁੱਲ ਆ ਤੇ ਬਰੀਡ ਤੇ ਹੀ ਚੰਗੇ ਸੀਮਨਾਂ ਦੇ ਉੱਤੇ ਕੰਮ ਕਰੋਗੇ ਤਾਂ ਇਹੋ ਜਿਹੇ ਨਗੀਨੇ ਤੁਹਾਡੇ ਘਰੇ ਹੀ ਪੈਦਾ ਹੋਣਗੇ। ਜਿਉਂਦੇ ਵਸਦੇ ਰਹੋ, ਮਿਲਦੇ ਆ ਫਿਰ ਕਿਸੇ ਹੋਰ ਵੀਡੀਓ ਦੇ ਵਿੱਚ।
ਤੇ
ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਮਿੱਤਰੋ, ਜਿਹੜੇ ਕੋਈ ਆਪਦੇ ਰਿਸ਼ਤੇਦਾਰਾਂ ਨੂੰ ਜਾਂ ਦੋਸਤਾਂ ਨੂੰ ਜਿਹੜੇ ਕੋਈ ਚੰਗੀ ਮੱਝ ਚੰਗੀ ਬਰੀਡ ਵਾਲੀ ਭਾਲਦੇ ਆ, ਉਹਨਾਂ ਨੂੰ ਸ਼ੇਅਰ ਜ਼ਰੂਰ ਕਰ ਦਿਓ ਇਹ। ਜਿਉਂਦੇ ਵਸਦੇ ਰਹੋ, ਮਿਲਦੇ ਆ ਫਿਰ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ। ਧੰਨਵਾਦ।